ਬਈ ਬੰਦਾ ਟਰੈਕਟਰ ਬਾਹਰ ਕੱਢਣ ਲੱਗਿਆ ਹੋਇਆ, ਪਹਿਲਾਂ ਬੈਕ ਕੱਢਦਾ ਸੀ, ਨਿਕਲਿਆ ਨਹੀਂ, ਹੁਣ ਕਹਿੰਦਾ ਮੈਂ ਸਿੱਧਾ ਕੱਢਣਾ ਵਾ। ਦੇਖਦੇ ਆ ਕੀ ਬਣਦਾ, ਬੰਦਾ ਫਿਰ ਬਦਲਾਂਗੇ। ਦੇਖਦੇ ਆ, ਦੇਖਦੇ ਆ, ਦੇਖਦੇ ਆ, ਦੇਖਦੇ ਆ। ਨਹੀਂ ਬਾਈ ਨਹੀਂ, ਇੱਧਰ ਡਰਾਈਵਰ ਸਾਡਾ ਇੱਕ ਹੋਰ ਖੜਾ ਬਾਈ।
ਲੀਵਰ ਤੇਰਾ ਯਾਰ।
ਦੱਸ ਦੇਖ ਕੀ ਕਰਦੇ ਆ, ਕੱਢ ਕੇ ਦਿਖਾ ਬਾਈ।
ਭਾਈ ਦੋ ਮਿੰਟ ਦਾ ਟਾਈਮ ਆ, ਜੇ ਬਾਹਰ ਕੱਢਦਾ ਠੀਕ ਆ, ਨਹੀਂ ਵਾ ਫਿਰ ਕੰਮ ਖਰਾਬ।
ਦੋ ਮਿੰਟ ਦਾ ਟਾਈਮ ਆ ਤੇਰੇ ਕੋਲੇ।
ਲੈ।
ਲੈ ਬਾਈ ਬੰਦ ਕਰ ਲਿਆ ਬੰਦੇ ਨੇ, ਨਿਕਲਿਆ ਨਹੀਂ ਬਾਹਰ।
ਕੱਢਦਾ ਮੈਂ ਮੈਂ ਤੈਨੂੰ ਥੱਲੇ ਲਾਉਣਾ।
ਦੇਖ
ਇੱਧਰ ਨੂੰ ਲਾ ਦੇ। ਉਹ ਨਹੀਂ, ਇਹ ਸਾਲਾ ਪੈਰ
ਚੱਲ ਚੱਲ ਦੇਖਦੇ ਆ, ਕੋਈ ਨਹੀਂ ਕੀ ਕਰਦਾ ਉਹਨੂੰ। ਦੇਖਦੇ ਆ ਭਾਈ, ਚੋਬਰ ਲੱਗਿਆ ਹੋਇਆ ਪੂਰਾ।
ਇੱਧਰ ਨੂੰ ਮਰਜੀ ਕੱਢ, ਜਿੱਧਰ ਨੂੰ ਮਰਜੀ।
ਹਾਂ
ਇੱਧਰ ਨੂੰ ਚਾਹੇ ਸਿੱਧਾ ਕੱਢ, ਚਾਹੇ ਬੈਕ ਕੱਢ।
ਦੇਖੋ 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 ਦੇਖੋ।
ਚੱਕ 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 ਚੱਲ, ਜਾਣ ਦੇ, ਜਾਣ ਦੇ।
ਨਹੀਂ ਭਾਈ, ਉਹ ਰੋਕ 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 ਰੋਕ।
ਸਾਲਾ ਪੈਰ ਜਿਹੜੀ ਤਿਲਕ ਜਾਂਦਾ।
ਆ ਬਾਈ ਹਰਵੀਰ ਬਾਈ ਬੈਠ। ਤੋ ਹੋਰ ਲਾਉਣਾ ਜ਼ੋਰ ਇਹਦੇ, ਹੋਰ ਟਰਾਈ ਕਰਨੀ ਆ,
ਉਹ ਯਾਰ ਪੈਰ ਬੜਾ ਤਿਲਕਦਾ, ਪੈਰ ਤਾਂ ਮੈਂ ਕੀ ਕਰਾਂ?
ਫਿਰ ਬੰਦਾ ਬਦਲੀਏ। ਲੈ ਗਿਆ ਲੈ ਗਿਆ ਲੈ ਗਿਆ ਲਬਰਾ, ਓ ਰੱਬਾ ਕਰਤਾ ਉਹੀ ਕੰਮ ਜਿਹਦੋਂ ਮੈਂ ਡਰਦਾ ਸੀ।
ਲੈ ਗਿਆ, ਲੈ ਗਿਆ, ਲੈ ਗਿਆ, ਓ ਤੇਰੀ।
ਇੱਧਰ ਮੋਟਰਸਾਈਕਲ ਬਚਾਈ ਭਰਾਵਾ ਮੇਰਿਆ। ਓ ਰੋਕ ਰੋਕ, ਕਹੀ ਚੱਕ, ਕਹੀ ਕਹੀ ਚੱਕੀ ਬਾਈ, ਕਹੀ ਚੱਕੀ।
ਇਹਦਾ ਹੀ ਆ। ਮੋਟਰਸਾਈਕਲ ਨੂੰ ਨਵਾਂ ਲੈ ਕੇ ਦੇਣਾ।
ਹਾਂ ਹਾਂ, ਸਾਡਾ ਮੋਟਰਸਾਈਕਲ ਮੰਗੇਗਾ ਫਿਰ। ਲੈ ਭਾਈ ਲੈ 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 ਲੈ, ਪਾ ਗਿਆ ਪਾ ਗਿਆ ਗੱਭਰੂ, ਲੈ ਗਿਆ ਨੰਬਰ।
ਚੱਕ ਲਿਆ, ਚੱਕ ਲਿਆ। ਸਾਲਾ ਪੈਰ ਤਿਲਕਦਾ ਤਾਂ ਬਹੁਤ ਹੋ।
ਓ ਰੋਕ ਰੋਕ ਰੋਕ, ਉਹ ਦੇਖੀ ਦੇਖੀ ਦੇਖੀ।
ਚੱਲ ਚੱਲ ਜਾਣ ਦੇ।